ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਮੁਲਾਜ਼ਮ ਮਸਲਿਆਂ ਬਾਰੇ ਤੇ ਉਸ ਦੇ ਵਿੱਚ ਪੈਨਸ਼ਨ ਦੇ ਬਾਰੇ। ਪੈਨਸ਼ਨ ਦੇ ਦੋ ਤਿੰਨ ਮਸਲੇ ਸਾਡੇ ਧਿਆਨ ਦੇ ਵਿੱਚ ਨੇ, ਅਸੀਂ ਉਹ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਜਿਹੜੇ ਸਾਂਝੇ ਕਰਾਂਗੇ ਕਿ ਕਿੱਥੇ ਮੁਲਾਜ਼ਮਾਂ ਨੂੰ ਜਿਹੜੀ ਪੁਰਾਣੀ ਪੈਨਸ਼ਨ ਮਿਲਣੀ ਸ਼ੁਰੂ ਹੋਈ ਆ ਤੇ ਕਿੱਥੇ ਜਿਹੜੀ ਪਰਿਵਾਰਕ ਪੈਨਸ਼ਨ ਆ ਉਸ ਦਾ ਬੈਨੀਫਿਟ ਆ ਬੱਚਿਆਂ ਨੂੰ ਦਿੱਤਾ ਜਾ ਸਕਦਾ ਤੇ ਕੌਣ ਆ ਜਿਹੜਾ ਬਿਨਾਂ ਪੈਨਸ਼ਨ ਤੋਂ ਆ ਜਿਹੜਾ ਰਿਟਾਇਰ ਹੋਇਆ। ਸੋ ਪਹਿਲਾਂ ਗੱਲ ਕਰਦੇ ਆ ਕਿ ਪੈਨਸ਼ਨ ਦੇ ਲਾਭ ਨੇ ਜਿਹੜੇ ਪੁਰਾਣੀ ਪੈਨਸ਼ਨ ਬਹਾਲ ਹੋਣ ਤੋਂ ਬਾਅਦ ਆ ਜਿਹੜਾ ਹਿਮਾਚਲ ਸਰਕਾਰ ਵੱਲੋਂ ਜਿਹੜੇ ਇਸ ਸਾਲ ਯਾਨੀ ਕਿ 2023 ਦੇ ਵਿੱਚ ਸਰਕਾਰ ਆਉਣ ਤੋਂ ਬਾਅਦ ਹਿਮਾਚਲ ਗੌਰਮੈਂਟ ਨੇ ਉੱਥੇ ਦੇ ਮੁਲਾਜ਼ਮਾਂ ਨੂੰ ਜਿਹੜੀ Nps ਤੋਂ ਬਾਅਦ ਓਲਡ ਪੈਨਸ਼ਨ ਦੇ ਵਿੱਚ ਆ ਕਨਵਰਟ ਹੋਏ ਸੀਗੇ ਮੁਲਾਜ਼ਮ, ਤਾਂ ਤਕਰੀਬਨ 800 ਮੁਲਾਜ਼ਮਾਂ ਦੀ ਗਿਣਤੀ ਹੈ ਜਿਹੜੀ ਉਸ ਦੇ ਵਿੱਚ ਪਹੁੰਚ ਚੁੱਕੀ ਹੈ, ਜਿਨ੍ਹਾਂ ਨੂੰ ਆ ਜਿਹੜੀ ਪੁਰਾਣੀ ਪੈਨਸ਼ਨ ਦਾ ਲਾਭ ਆ ਜਿਹੜਾ ਹੁਣ ਤੱਕ ਮਿਲਣਾ ਸ਼ੁਰੂ ਹੋ ਚੁੱਕਿਆ। ਤਾਂ ਉਹਨਾਂ ਦੇ ਚਿਹਰੇ ਨੇ ਜਿਹੜੇ ਉਹ ਖਿੜੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੀ ਹੁਣ ਪੁਰਾਣੀ ਪੈਨਸ਼ਨ ਦੇ ਰੂਪ 'ਚ ਉਹਨਾਂ ਨੂੰ ਤਕਰੀਬਨ 30-35 ਹਜ਼ਾਰ ਯਾਨੀ ਕਿ ਆਪਣੀ ਬੇਸਿਕ ਦੀ ਜਿਹੜੀ 50% ਪੈਨਸ਼ਨ ਆ ਉਹ ਮਿਲ ਰਹੀ ਹੈ। ਜੇਕਰ ਅੱਜ ਉਹਨਾਂ ਨੂੰ Nps ਦੇ ਥਰੂ ਪੈਨਸ਼ਨ ਮਿਲਦੀ ਹੁੰਦੀ ਤਾਂ 2000 3000 ਜਿਹੜੀ ਪੈਨਸ਼ਨ ਆ ਉਹਨਾਂ ਕਰਮਚਾਰੀਆਂ ਨੂੰ ਸੀ ਜਿਹੜੀ ਨਸੀਬ ਹੋਣੀ ਸੀ। ਤੇ ਦੂਜੀ ਗੱਲ ਕਰਦੇ ਆ ਕਿ ਕੇਂਦਰ ਸਰਕਾਰ ਵੱਲੋਂ ਪੈਨਸ਼ਨ ਦੇ ਨਿਯਮਾਂ 'ਚ ਸੋਧ ਕਰਦੇ ਹੋਏ ਜਿਹੜੇ 2029 ਦਾ ਨਿਯਮ 50 ਹੈਗਾ ਕਿ ਜਿਹੜੀਆਂ ਪੈਨਸ਼ਨ ਸਿਵਲ ਸੇਵਾਵਾਂ ਮਿਲਦੀਆਂ ਨੇਗੀਆਂ, ਉਸ ਦੇ ਤਹਿਤ ਆ ਜਿਹੜਾ ਕਰਮਚਾਰੀ ਦੀ ਮੌਤ ਤੋਂ ਬਾਅਦ ਆ ਉਸਦੇ ਪਰਿਵਾਰਕ ਪੈਨਸ਼ਨ ਆ ਜਿਹੜੀ ਲੱਗਦੀ ਸੀਗੀ, ਤਾਂ ਉਸ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਆ ਜਿਹੜਾ ਮਹਿਲਾ ਕਰਮਚਾਰੀ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਬੱਚੇ ਨੇਗੇ ਉਹਨਾਂ ਨੂੰ ਉਹ ਆਪਣੇ ਨੋਮਨੀ ਨੇਗੇ ਉਸ ਪੈਨਸ਼ਨ ਦਾ ਬਣਾ ਸਕਦੇ ਨੇ। ਉਹ ਕੇਸ ਉਹ ਨੇ ਕਿ ਜਿਨ੍ਹਾਂ ਦੇ ਵਿੱਚ ਮਹਿਲਾ ਕਰਮਚਾਰਨਾਂ ਨੇ ਜਿਹੜੀਆਂ ਉਹ ਜੇਕਰ ਤਲਾਕ ਦਾ ਕੇਸ ਆ ਉਹਨਾਂ ਦਾ ਕੋਈ ਚੱਲ ਰਿਹਾ ਹੈਗਾ, ਉਸ ਵਿਸ਼ੇ ਦੇ ਤਹਿਤ ਆ ਜਿਹੜੀਆਂ ਮੁਲਾਜ਼ਮਾਂ ਨੇਗੀਆਂ ਤਾਂ ਉਹ ਆਪਣੇ ਬੱਚਿਆਂ ਨੂੰ ਆ ਜਿਹੜਾ ਪੈਨਸ਼ਨ ਦਾ ਬੈਨੀਫਿਟ ਆ ਅੱਗੇ ਦੇ ਸਕਦੀਆਂ ਨੇ, ਜਾਂ ਹਿੰਸਾ ਦੇ ਜਿਹੜੇ ਘਰੇਲੂ ਹਿੰਸਾ ਦੇ ਕੇਸ ਨੇਗੇ ਜੇਕਰ ਉਹ ਉਹਨਾਂ ਦਾ ਆਧਾਰ ਬਣੇ ਹੋਏ ਨੇ ਤਾਂ ਜਿਹੜੀਆਂ ਮਹਿਲਾ ਕਰਮਚਾਰਨਾਂ ਨੇਗੀਆਂ ਆਪਣੇ ਬੱਚਿਆਂ ਨੂੰ ਆਪਣੇ ਫੈਮਿਲੀ ਪੈਨਸ਼ਨ ਦਾ ਜਿਹੜਾ ਹੱਕ ਹੈਗਾ ਉਹ ਦੇ ਸਕਦੀਆਂ ਨੇਗੀਆਂ। ਇਹ ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਆ ਜਿਹੜਾ ਇਸ ਦੇ ਬਾਰੇ ਆ ਜਾਣਕਾਰੀ ਆ ਜਿਹੜੀ ਉਹ ਦਿੱਤੀ ਗਈ ਆ ਕਿ ਇਸ ਤੋਂ ਬਾਅਦ ਆ ਜਿਹੜੇ ਮਹਿਲਾ ਕਰਮਚਾਰਨਾਂ ਨੇ ਆਪਣੇ ਬੱਚਿਆਂ ਨੂੰ ਉਹਨਾਂ ਨੂੰ ਇਸ ਦੇ ਕੇਸ ਦੇ ਵਿੱਚ ਆਪਣੇ ਪਤੀ ਨੂੰ ਆ ਜਿਹੜੀ ਪੈਨਸ਼ਨ ਦੇ ਜਿਹੜੇ ਲਾਭ ਨੇਗੇ ਉਸ ਤੋਂ ਵਾਂਝਿਤ ਕੀਤਾ ਜਾਂਦਾ ਹੈਗਾ ਤੇ ਬੱਚਿਆਂ ਨੂੰ ਉਸ ਦੇ ਨੋਮਨੀ ਆ ਬਣਾਇਆ ਜਾਂਦਾ ਹੈਗਾ। ਤੇ ਇੱਕ ਗੱਲ ਕਰਦੇ ਆ ਕਿ ਜਿਹੜੀ ਨੂਰਪੁਰ ਬੇਦੀ ਦੇ ਵਿੱਚ ਆਪਣੇ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਛਾਏ ਰਹੇ ਨੇ ਅਰਜਨ ਸਿੰਘ, ਜਿਹੜੇ 35 ਸਾਲ ਦੀ ਸਰਵਿਸ ਕਰਨ ਤੋਂ ਉਪਰੰਤ ਹੋਮਗਾਰਡ ਦੇ ਵਿੱਚੋਂ ਆ ਜਿਹੜੇ ਉਹ ਰਿਟਾਇਰ ਹੋਏ ਨੇ, ਕਿ ਤਕਰੀਬਨ ਉਹ 1988 ਦੇ ਵਿੱਚ ਪੁਲਿਸ ਲਾ ਲਓ, ਹੋਮਗਾਰਡ ਲਾ ਲਓ, ਉਸ ਦੇ ਵਿੱਚ ਆ ਜਿਹੜਾ ਭਰਤੀ ਹੋਏ ਸੀ, ਜਿਸ ਸਮੇਂ ਦੌਰਾਨ ਬਹੁਤ ਸਾਰੇ ਲੋਕ ਸੀਗੇ ਜਿਹੜੇ ਪੁਲਿਸ ਦੀ ਨੌਕਰੀ ਕਰਨ ਤੋਂ ਬਹੁਤ ਗੁਰੇਜ਼ ਸੀਗੇ ਜਿਹੜੇ ਕਰਦੇ ਸੀਗੇ। ਉਸ ਸਮੇਂ ਦੌਰਾਨ ਅਰਜਨ ਸਿੰਘ 400 ਰੁਪਏ ਦੀ ਮਹੀਨਾ ਤਨਖਾਹ ਦੇ ਉੱਤੇ ਜਿਹੜਾ ਕੰਮ ਕਰਨ ਦੇ ਲੱਗੇ ਸੀਗੇ ਤੇ ਅੱਜ ਤਕਰੀਬਨ 30,000 35,000 ਦੀ ਜਿਹੜੀ ਸੈਲਰੀ ਸੀਗੀ ਉਹਨਾਂ ਨੂੰ ਉਹਨਾਂ ਦੀ ਮਿਲਦੀ ਸੀਗੀ। ਪਰ ਅੱਜ ਦੇ ਸਮੇਂ ਦੇ ਵਿੱਚ ਆ ਕੇ ਉਹ 35 ਸਾਲ ਦੀ ਸਰਵਿਸ ਕਰਨ ਤੋਂ ਬਾਅਦ ਜਦੋਂ ਪਿਛਲੇ ਦਿਨੀ ਉਹ ਰਿਟਾਇਰ ਹੋਏ ਨੇ, ਤਾਂ ਉਹਨਾਂ ਨੂੰ ਬਿਨਾਂ ਕੋਈ ਜੀਪੀਐਫ ਦੇ, ਬਿਨਾਂ ਕੋਈ ਪੁਰਾਣੀ ਪੈਨਸ਼ਨ ਦੇ ਲਾਭਾਂ ਤੋਂ ਜਿਹੜਾ ਉਹ ਸੇਵਾ ਮੁਕਤ ਆ ਉਹ ਹੋ ਗਏ ਨੇ। ਤੇ ਕਾਰਨ ਕੀ ਹੈ ਵੀ ਜੇਕਰ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਬਹਾਲ ਹੁੰਦੀ ਤਾਂ ਅੱਜ ਉਹ ਵੀ ਇੱਕ ਮਾਣਮੱਤੇ ਰੂਪ ਦੇ ਵਿੱਚ ਇੱਕ ਪੈਨਸ਼ਨ ਦਾ ਹੱਕ ਲੈ ਕੇ ਜਿਹੜਾ ਆਪਣੇ ਘਰ ਨੂੰ ਜਾਂਦੇ, ਜਿਸ ਦੇ ਨਾਲ ਉਹ ਆਪਣੀ ਅਗਲੀ ਜ਼ਿੰਦਗੀ ਸੀ ਜਿਹੜੀ ਤਾਂ ਉਹ ਉਸ ਨੂੰ ਵਧੀਆ ਰੂਪ ਦੇ ਵਿੱਚ ਆ ਗੁਜ਼ਾਰ ਸਕਦੇ। ਪਰ ਅੱਜ ਪੁਰਾਣੀ ਪੈਨਸ਼ਨ ਬਹਾਲ ਨਾ ਹੋਣ ਕਾਰਨ ਪੰਜਾਬ ਦੇ ਵਿੱਚ ਅਰਜਨ ਸਿੰਘ ਨੂੰ ਖਾਲੀ ਹੱਥ ਆ ਜਿਹੜੇ ਆਪਣੇ ਘਰ ਨੂੰ ਜਾਣਾ ਪਿਆ ਤੇ ਉਹਨਾਂ ਨੂੰ ਇੱਕ ਸਨਮਾਨਜਨਕ ਪੈਨਸ਼ਨ ਸੀ ਜਿਹੜੀ ਮਿਲਣੀ ਸੀਗੀ, ਉਹ ਨਹੀਂ ਮਿਲੀ। ਬੇਸ਼ੱਕ ਪੰਜਾਬ ਦੇ ਵਿੱਚ 18 ਨਵੰਬਰ 2022 ਤੋਂ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਕੀਤਾ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਆ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਹੁੰਦੀ ਆ, ਪਰ ਅੱਜ ਤੱਕ ਵੀ ਉਸ ਪੈਨਸ਼ਨ ਦਾ ਇੱਕ ਵੀ ਕਰਮਚਾਰੀ ਨੂੰ ਆ ਜਿਹੜਾ ਪੰਜਾਬ ਦੇ ਵਿੱਚ ਲਾਭ ਆ ਜਿਹੜਾ ਉਹ ਨਹੀਂ ਮਿਲਣ ਲੱਗਿਆ। ਜਿਸ ਦੇ ਨਾਲ ਹੀ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਹਿਮਾਚਲ ਦੇ ਵਿੱਚ 2023 ਦੇ ਵਿੱਚ ਜਿਹੜੀ ਪੁਰਾਣੀ ਪੈਨਸ਼ਨ ਮਿਲਣ ਦਾ ਜਿਹੜਾ ਐਲਾਨ ਸੀਗਾ ਤੇ ਨੋਟੀਫਿਕੇਸ਼ਨ ਸੀ ਹੋਇਆ ਸੀਗਾ, ਜਿਸ ਦੇ ਤਹਿਤ 800 ਮੁਲਾਜ਼ਮ ਨੇ ਜਿਹੜੇ ਹੁਣ ਤੱਕ ਉਸ ਦੀ ਪੈਨਸ਼ਨ ਦਾ ਬੈਨੀਫਿਟ ਲੈਣਾ ਸ਼ੁਰੂ ਹੋ ਗਿਆ। ਪਰ ਇਸ ਦੇ ਮੁਕਾਬਲੇ ਪੰਜਾਬ ਦੇ ਵਿੱਚ ਇੱਕ ਵੀ ਮੁਲਾਜ਼ਮ ਨੂੰ ਹੁਣ ਤੱਕ ਪੁਰਾਣੀ ਪੈਨਸ਼ਨ ਦਾ ਜਿਹੜਾ ਲਾਭ ਉਹ ਨਹੀਂ ਮਿਲਣ ਲੱਗਿਆ। ਸੋ ਅੱਜ ਦੀ ਵੀਡੀਓ ਸੀ ਜਿਹੜੀ ਉਹ ਪੈਨਸ਼ਨਾਂ ਦੇ ਨਾਲ ਸੰਬੰਧਿਤ ਸੀ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਪ੍ਰੋਗਰਾਮ ਤੇ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਸਾਡਾ ਵੱਲੋਂ ਦਿੱਤੀ ਗਈ ਜਾਣਕਾਰੀ ਇਹ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਸੋ ਸਾਰਿਆਂ ਦਾ ਇਸ ਪ੍ਰੋਗਰਾਮ ਦੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।